ਇਹ ਹੈਗਾ ਜੀ ਉਹ ਪੱਥਰ ਜਿਹੜਾ ਕਿ ਗਵਾਹੀ ਭਰਦਾ ਕਿ ਇਹ ਸਾਹਿਬ Sri Guru Gobind Singh Ji ਤੇ ਪਹਾੜੀ ਰਾਜਿਆਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ ਸੀਗਾ। ਇਹ ਪੱਥਰ ਉੱਤੇ ਅੱਜ ਵੀ ਉਹ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ ਤੇ ਜਿਹੜਾ ਕਿ ਜਦੋਂ ਪਹਾੜੀ ਰਾਜਿਆਂ ਨੇ ਹਮਲਾ ਕੀਤਾ ਸੀਗਾ। ਤੇ ਇਹ ਗੁਰਦੁਆਰਾ ਹੈਗਾ ਜੀ gurdwara guru ki nar. ਤੇ ਇਹ ਹੈਗਾ ਬਿੱਟੂ ਉੱਥੋਂ Guru Ka Lahore ਤੋਂ ਇਹ ਹੈਗਾ ਤਿੰਨ ਕਿਲੋਮੀਟਰ ਹਨਾ,
ਤਿੰਨ ਕਿਲੋਮੀਟਰ ਹੈਗਾ ਤੇ ਉਸ ਤੋਂ ਬਾਅਦ ਇੱਕ ਕਿਲੋਮੀਟਰ ਪੈਦਲ ਯਾਤਰਾ, ਜਿਵੇਂ ਤੁਰ ਕੇ।
ਇੱਕ ਕਿਲੋਮੀਟਰ ਹੈਗੀ ਆ ਪੈਦਲ ਦੀ ਚੜ੍ਹਾਈ ਆ, ਇੰਨੀ ਜ਼ਿਆਦਾ ਔਖੀ ਨਹੀਂ ਹੈਗੀ, ਠੀਕ ਆ।
ਹਾਂ, ਜਿਵੇਂ ਗੱਡੀ, ਹਾਂ, ਗੱਡੀ ਮੋਟਰਸਾਈਕਲ ਥੱਲੇ ਖੜਾ ਕੇ।
ਹਾਂ, ਗੱਡੀ ਮੋਟਰਸਾਈਕਲ ਥੱਲੇ ਖੜਾ ਕੇ ਇਹ ਜਗ੍ਹਾ ਤੇ ਆਉਣਾ ਪੈਂਦਾ।
ਹਾਂ।
ਤੇ ਹੁਣ ਤੁਹਾਨੂੰ ਦਿਖਾ ਦਈਏ ਜੀ, ਘੁਮਾ ਕੇ ਦਰਸ਼ਨ ਕਰਾਈਏ ਕਿ ਇੱਥੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੋਇਆ ਹੋਇਆ ਤੇ ਪਰ ਇੱਥੇ ਉਹ ਪੱਥਰ ਅੱਜ ਵੀ ਮੌਜੂਦ ਆ। ਇਹ ਪੱਥਰ ਗਵਾਹੀ ਭਰਦਾ ਕਿ ਗੁਰੂ ਸਾਹਿਬ ਉੱਤੇ ਪਹਾੜੀ ਰਾਜਿਆਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ ਸੀ। ਤੇ ਇਹਦੇ ਦੋ ਤਿੰਨ ਸਾਈਡ ਤੇ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ, ਆਹ ਦੇਖੋ। ਤੇ ਇੱਧਰ ਇੱਕ ਸ਼ੈੱਡ ਪਾਇਆ ਹੋਇਆ, ਸ਼ੈੱਡ ਦੇ ਥੱਲੇ ਇਹਦੇ ਵਿੱਚ ਪ੍ਰਸ਼ਾਦ ਵਗੈਰਾ ਰੱਖਿਆ ਹੋਇਆ। ਇਹ ਦੋ ਬੋਰਡ ਲਾਏ ਹੋਏ ਆ ਤੇ ਇਹ ਹੈਗਾ ਜੀ ਨਿਸ਼ਾਨ ਸਾਹਿਬ ਤੇ ਇਹ ਉਹ ਪੱਥਰ। ਤੇ ਫਿਰ ਦੁਬਾਰਾ ਤੋਂ ਗੋਲੀਆਂ ਦੇ ਨਿਸ਼ਾਨ ਨੇੜੇ ਤੋਂ ਦਿਖਾਈਏ, ਇਹ ਉਹ ਗੋਲੀਆਂ ਦੇ ਨਿਸ਼ਾਨ ਨੇ ਜਦੋਂ ਕਿ ਸਾਹਿਬ Sri Guru Gobind Singh Ji ਉੱਤੇ ਬਹੁਤ ਵੱਡਾ ਹਮਲਾ ਕੀਤਾ ਗਿਆ ਪਹਾੜੀ ਰਾਜਿਆਂ ਵੱਲੋਂ। ਇਹ ਪੱਥਰ ਗਵਾਹੀ ਭਰਦਾ। ਬੋਲੋ ਜੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।